ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਪਹਿਲਾਂ ਤਾਂ DPC Punjabi ਤੇ DPC Punjabi ਦੀ ਸਾਰੀ ਟੀਮ ਵੱਲੋਂ ਤੁਹਾਨੂੰ ਲੱਖ ਲੱਖ ਨਵੇਂ ਸਾਲ ਦੀਆਂ ਮੁਬਾਰਕਾਂ, ਤੁਹਾਨੂੰ Happy New Year. ਤੇ ਅਸੀਂ ਉਮੀਦ ਕਰਦੇ ਹਾਂ, ਅਰਦਾਸ ਕਰਦੇ ਹਾਂ ਪ੍ਰਮਾਤਮਾ ਅਗਾੜੀ ਕਿ ਜਿੰਨੇ ਵੀ ਸਾਡੇ ਸਬਸਕ੍ਰਾਈਬਰ ਜਾਂ ਫਿਰ DPC Punjabi ਨੂੰ ਦੇਖਣ ਵਾਲੇ ਦਰਸ਼ਕ ਨੇ, ਉਹਨਾਂ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ 2026 ਖੁਸ਼ੀਆਂ ਲੈ ਕੇ ਆਵੇ। ਉਮੀਦ ਕਰਦੇ ਹਾਂ ਕਿ ਜਿੰਨੀਆਂ ਵੀ ਨੈਗੇਟਿਵਿਟੀਜ਼ ਤੁਹਾਡੇ ਜੀਵਨ ਦੇ ਵਿੱਚ 2025 ਚ ਆਈਆਂ, ਉਹ ਸਾਰੀਆਂ 2026 ਚ ਮੁੜ ਕੇ ਕਦੇ ਨਾ ਆਉਣ ਤੇ 2025 ਦੇ ਵਿੱਚ ਜਿੰਨੀਆਂ ਵੀ ਪੋਜ਼ਿਟਿਵਿਟੀ ਆਈਆਂ, ਜਿੰਨੀਆਂ ਵੀ 2025 ਚ ਤੁਹਾਨੂੰ ਖੁਸ਼ੀਆਂ ਮਿਲੀਆਂ, ਉਹ ਸਾਰੀਆਂ ਚਾਰ ਗੁਣਾ ਵੱਧ ਕੇ 2026 ਚ ਤੁਹਾਨੂੰ ਦੁਬਾਰਾ ਤੋਂ ਮਿਲ ਜਾਣ ਤੇ 2026 ਜਿਹੜਾ ਆ ਉਹ ਤੁਹਾਡੇ ਲਈ ਚਕਾਚੌਂਦ ਤੇ ਦਿਨ ਰਾਤ ਤਰੱਕੀ ਵਾਲਾ ਬਣਿਆ ਰਵੇ ਤੇ ਤੁਸੀਂ ਤਰੱਕੀ ਕਰਦੇ ਰਹੋ, DPC Punjabi ਦੇਖਦੇ ਰਹੋ। DPC Punjabi ਦੇ ਜਿੰਨੇ ਵੀ ਸਾਡੇ ਦਰਸ਼ਕ ਨੇ, ਉਹਨਾਂ ਦਾ ਫੇਰ ਤੋਂ ਇੱਕ ਵਾਰੀ ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਪਿਛਲੇ 3-4 ਸਾਲਾਂ ਤੋਂ DPC Punjabi ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, DPC Punjabi ਦੇ ਉੱਤੇ ਜੁੜੇ ਹੋਏ ਹੋ ਤੇ DPC Punjabi ਦੀਆਂ ਮਾੜੀਆਂ ਚੰਗੀਆਂ ਜਿਹੜੀਆਂ ਵੀਡੀਓਜ਼ ਨੇ ਉਹ ਤੁਸੀਂ ਦੇਖਦੇ ਰਹਿੰਦੇ ਹੋ। ਬਹੁਤ ਸਾਰੀਆਂ ਚੀਜ਼ਾਂ ਅਸੀਂ ਤੁਹਾਨੂੰ ਜਿਹੜਾ ਆ ਉਹ ਸਮਾਜ ਦੇ ਵਿੱਚ ਹੋਣ ਵਾਲੀਆਂ ਘਟਨਾਵਾਂ ਦੇ ਉੱਤੇ ਆਧਾਰਿਤ ਵਿਖਾਉਂਦੇ ਰਹਿੰਦੇ ਆ। ਸਮਾਜ ਦੇ ਵਿੱਚ ਬੁਰਾਈਆਂ ਕਿੱਥੇ ਹੋ ਰਹੀਆਂ ਨੇ ਤੇ ਅੱਛਾਈਆਂ ਕਿੱਥੇ ਹੋ ਰਹੀਆਂ ਨੇ, ਇਹ ਨਾਲ ਨਾਲ ਹੀ ਪੈਟਰਨ ਜਿਹੜਾ ਆ ਉਹ ਚੱਲਦਾ ਰਹਿੰਦਾ ਆ। ਪਰ ਮਹਾਰਾਜ ਅਗਾੜੀ, ਪ੍ਰਮਾਤਮਾ ਅਗਾੜੀ ਅਰਦਾਸ ਕਰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਹਿੱਸੇ ਦੇ ਵਿੱਚੋਂ ਕੋਈ ਵੀ ਜਿਹੜੀ ਹੈ ਉਹ ਨੈਗੇਟਿਵ ਖਬਰ ਨਾ ਆਵੇ ਤੇ ਨਾ ਹੀ ਜਿਹੜਾ ਆ ਉਹ ਕਿਸੇ ਦੇ ਨਾਲ ਕੁਝ ਨੈਗੇਟਿਵ ਹੋਵੇ। ਕਹਿਣ ਤੋਂ ਭਾਵ ਕਿਸੇ ਦੇ ਨਾਲ ਵੀ 2026 ਦੇ ਵਿੱਚ ਅਜਿਹਾ ਨਾ ਹੋਵੇ ਜਿਸ ਦੇ ਨਾਲ ਉਸ ਨੂੰ ਕਿਸੇ ਨਾ ਕਿਸੇ ਹਾਲਤ ਦੇ ਵਿੱਚ ਦਰਦ ਮਹਿਸੂਸ ਹੋਵੇ। ਦੂਸਰੀ ਗੱਲ, ਉਮੀਦ ਕਰਦੇ ਹਾਂ ਕਿ ਜਿਹੜੇ ਲੋਕ ਰਾਹਾਂ ਤੋਂ ਭਟਕ ਚੁੱਕੇ ਨੇ, ਜਿਹੜੇ ਲੋਕ ਗਲਤ ਰਸਤਿਆਂ ਵੱਲ ਚੱਲ ਪਏ ਨੇ, ਉਹ ਵਾਪਸ ਮੁੜ ਕੇ ਅੱਛਾਈ ਵੱਲ ਚੱਲਣ, ਚੰਗੇ ਕੰਮਾਂ ਵੱਲ ਚੱਲਣ ਤੇ ਆਪਣਾ ਹਰ ਕਦਮ ਜਿਹੜਾ ਆ ਉਹ ਚੰਗੇ ਰਾਹ ਵੱਲ ਨੂੰ ਰੱਖ ਲੈਣ ਤੇ ਵਾਪਸੀ ਕਰ ਲੈਣ ਨੈਗੇਟਿਵਿਟੀ ਥਾਟ ਤੋਂ, ਨੈਗੇਟਿਵਿਟੀ ਰਾਹ ਤੋਂ ਤੇ ਉਹਨਾਂ ਰਾਹਾਂ ਨੂੰ ਛੱਡ ਕੇ ਚੰਗੇ ਰਾਹਾਂ ਵੱਲ ਚੱਲਦੇ ਰਹਿਣ। ਦੂਸਰੇ ਪਾਸੇ ਉਮੀਦ ਕਰਦੇ ਹਾਂ ਕਿ 2026 ਦੇ ਵਿੱਚ ਜਿਹੜਾ ਆ ਉਹ ਹਰ ਇੱਕ ਇਨਸਾਨ ਜਿਹੜਾ ਆ ਉਹ ਚੰਗੀ ਸੋਚ ਨਾਲ ਅੱਗੇ ਵਧੇ ਤੇ ਜਿੰਨਾ ਤੁਸੀਂ 2025 ਦੇ ਵਿੱਚ DPC Punjabi ਨੂੰ ਪਿਆਰ ਦਿੱਤਾ, ਉਮੀਦ ਕਰਦੇ ਹਾਂ ਕਿ ਚਾਰ ਗੁਣਾ ਤੁਸੀਂ 2026 ਚ ਵੀ ਦਿਓਗੇ।
ਜਿਹੜੇ ਲੋਕ ਸਾਡੇ ਨਾਲ ਨਵੇਂ ਜੁੜਦੇ ਪਏ ਨੇ, ਉਹਨਾਂ ਦੇ ਲਈ ਵੀ ਅਸੀਂ ਬਹੁਤ ਜ਼ਿਆਦਾ ਧੰਨਵਾਦੀ ਹਾਂ ਕਿ ਤੁਸੀਂ ਸਾਡੇ ਨਾਲ ਜੁੜ ਰਹੇ ਹੋ ਤੇ ਸਾਨੂੰ ਪਿਆਰ ਕਰਦੇ ਪਏ ਹੋ। ਜੇਕਰ ਤੁਸੀਂ DPC Punjabi ਨੂੰ ਲਗਾਤਾਰ ਦੇਖਦੇ ਹੋ ਤੇ ਸਬਸਕ੍ਰਾਈਬ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਵੀਡੀਓ, ਹਰ ਅਪਡੇਟ, ਹਰ ਜਿਹੜੀ ਖਬਰ ਆ ਉਹ ਤੁਹਾਡੇ ਤੱਕ ਪਹੁੰਚ ਸਕੇ ਬੜੇ ਆਰਾਮ ਦੇ ਨਾਲ। ਦੂਸਰੇ ਪਾਸੇ 2026 ਚੜ੍ਹਦੇ ਸਾਰ ਹੀ ਜਿਹੜਾ ਆ ਸੁੰਦਰ ਬਰਸਾਤ ਦਾ ਮਾਹੌਲ ਬਣ ਗਿਆ ਤੇ ਬਰਸਾਤ ਵੀ ਹੋਣੀ ਸ਼ੁਰੂ ਹੋ ਗਈ, ਕਿਉਂਕਿ ਸਰਦੀ ਦੇ ਦਿਨ ਆ, ਸੁੱਕੀ ਠੰਡ ਪੈ ਰਹੀ ਸੀ, ਜਿਹਦੇ ਕਰਕੇ ਬਹੁਤ ਸਾਰੀਆਂ ਜਿਹੜੀਆਂ ਨੇ ਉਹ ਬਿਮਾਰੀਆਂ ਜਿਵੇਂ ਕਿ ਗਲੇ ਦਾ ਬੈਠ ਜਾਣਾ ਜਾਂ ਖਾਂਸੀ ਵਰਗੀਆਂ ਪ੍ਰੋਬਲਮ ਜਿਹੜੀਆਂ ਨੇ ਆ ਜਾਂਦੀਆਂ ਨੇ ਤੇ ਬਰਸਾਤ ਪੈਣ ਦੇ ਨਾਲ ਇਸ ਚੀਜ਼ ਤੋਂ ਵੀ ਕਾਫੀ ਜ਼ਿਆਦਾ ਰਾਹਤ ਮਿਲਦੀ ਹੈ। ਠੰਡ ਵਧੇਰੇ ਮਾਤਰਾ ਦੇ ਵਿੱਚ ਪੈ ਰਹੀ ਹੈ। ਛੁੱਟੀਆਂ ਬੇਸ਼ੱਕ ਪੈ ਗਈਆਂ ਨੇ ਬੱਚਿਆਂ ਨੂੰ, ਪਰ ਬੱਚਿਆਂ ਨੂੰ ਸਾਂਭ ਕੇ ਰੱਖਿਓ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਠੰਡ ਵਗੈਰਾ ਬੱਚਿਆਂ ਨੂੰ ਨਾ ਲੱਗ ਜਾਵੇ ਤੇ ਆਪ ਵੀ ਠੰਡ ਤੋਂ ਬਚਣ ਦੀ ਕੋਸ਼ਿਸ਼ ਜ਼ਰੂਰ ਕਰਿਓ। ਦੋਸਤੋ, ਉਮੀਦਾਂ ਨੇ ਕਿ 2026 ਤੁਹਾਡੇ ਲਈ ਵਧੀਆ ਰਹੇਗਾ। ਅਰਦਾਸ ਕਰਦੇ ਹਾਂ ਕਿ 2026 ਤੁਹਾਡੇ ਲਈ ਬਹੁਤ ਸੋਹਣਾ ਨਿਕਲ ਕੇ ਜਾਵੇ ਤੇ ਇਸੇ ਉਮੀਦ ਦੇ ਨਾਲ ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੁਹਾਡੇ ਤੋਂ ਇਜਾਜ਼ਤ ਲੈਂਦੇ ਹੋਏ ਤੁਹਾਨੂੰ 2025 ਦੇ ਵਿੱਚ ਜੋ ਤੁਸੀਂ ਸਾਨੂੰ ਪਿਆਰ ਬਖਸ਼ਿਆ, ਮਾਣ ਬਖਸ਼ਿਆ, ਉਹਦੇ ਤੇ ਵੀ ਤੁਹਾਡੇ ਨਾਲ ਇੱਕ ਛੋਟੀ ਜਿਹੀ ਜਿਹੜੀ ਖੁਸ਼ੀ ਹੈ ਜੋ ਸਾਨੂੰ DPC Punjabi ਤੇ ਰਹਿ ਕੇ ਮਿਲੀ, ਉਹ ਤੁਹਾਡੇ ਨਾਲ ਸਾਂਝੀ ਕਰਨੀ ਜ਼ਰੂਰ ਚਾਹਾਂਗਾ। ਤੇ ਮਿਲਦੇ ਹਾਂ ਇੱਕ ਸੈਕਿੰਡ ਦੇ ਵਿੱਚ। ਦੋਸਤੋ, ਜਿਵੇਂ ਕਿ ਤੁਹਾਡੇ ਨਾਲ ਗੱਲ ਕਰਦੇ ਕਰਦੇ ਤੁਹਾਡੇ ਨਾਲ ਗੱਲ ਕੀਤੀ ਸੀ ਕਿ 2025 ਦੇ ਵਿੱਚ ਤੁਹਾਡੇ ਪਿਆਰ ਸਦਕਾ ਸਾਨੂੰ ਇੱਕ ਬਹੁਤ ਸੋਹਣਾ ਅਵਾਰਡ YouTube ਤੋਂ ਇੱਕ ਰਿਵਾਰਡ ਦੇ ਤੌਰ ਤੇ ਜਿਹੜਾ ਮਿਲਦਾ ਆ ਉਹ ਮਿਲਿਆ ਸੀ ਤੇ ਉਹ ਇਹ ਹੈਗਾ ਜੀ, ਇਹ ਸਿਰਫ ਤੇ ਸਿਰਫ ਤੁਹਾਡੇ ਪਿਆਰ ਕਰਕੇ ਸਾਨੂੰ ਮਿਲਿਆ। 2025 ਦੇ ਵਿੱਚ ਅਸੀਂ 1 ਲੱਖ ਸਬਸਕ੍ਰਾਈਬਰ ਜਿਹੜੇ ਆ ਉਹ ਪੂਰੇ ਕਰ ਲਏ ਸੀ। 1 ਲੱਖ ਸਬਸਕ੍ਰਾਈਬਰ ਪੂਰੇ ਹੋਣ ਤੋਂ ਬਾਅਦ ਆ ਜਿਹੜਾ ਆ ਇਹ ਅਵਾਰਡ ਰਿਵਾਰਡ ਸਾਨੂੰ ਮਿਲਿਆ ਤੇ ਸਾਡੇ ਤੱਕ ਪਹੁੰਚਿਆ। ਇਹਦੇ ਲਈ ਮੈਂ ਜਿੰਨੇ ਵੀ ਸਾਡੇ ਦਰਸ਼ਕ ਸਾਨੂੰ ਸਬਸਕ੍ਰਾਈਬ ਕਰਕੇ ਬੈਠੇ ਹੋਏ ਨੇ, ਉਹਨਾਂ ਸਾਰਿਆਂ ਦਾ ਇੱਕ ਵਾਰੀ ਧੰਨਵਾਦ ਕਰਦਾ ਤੇ ਤੁਹਾਨੂੰ ਬਹੁਤ ਬਹੁਤ ਜ਼ਿਆਦਾ DPC Punjabi ਵੱਲੋਂ ਪਿਆਰ, DPC Punjabi ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਕਰਦਾ। DPC Punjabi ਦੀ ਟੀਮ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹੈ ਕਿ ਤੁਸੀਂ ਸਾਨੂੰ ਪਿਆਰ ਕਰਦੇ ਹੋ, ਤੁਸੀਂ ਸਾਨੂੰ ਦੇਖਦੇ ਹੋ ਤੇ ਤੁਸੀਂ ਸਾਡੀਆਂ ਵੀਡੀਓਜ਼ ਨੂੰ ਪਸੰਦ ਕਰਦੇ ਹੋ, ਤਾਂ ਹੀ ਜਿਹੜਾ ਆ ਇਹ ਅਵਾਰਡ ਸਾਨੂੰ ਮਿਲਿਆ ਹੈ। DPC Punjabi ਦੀ ਟੀਮ ਨੂੰ ਇਹ ਅਵਾਰਡ ਮਿਲਣ ਤੇ ਤੁਹਾਨੂੰ ਲੱਖ ਲੱਖ ਵਧਾਈਆਂ, ਕਿਉਂਕਿ ਇਹਦੇ ਜਿਹੜਾ ਆ ਉਹ ਅਸਲੀ ਹੱਕਦਾਰ ਤੁਸੀਂ ਹੋ, ਕਿਉਂਕਿ ਤੁਹਾਡੀ ਬਦੌਲਤ ਹੀ ਇਹ ਜਿਹੜਾ ਆ ਕ੍ਰੀਏਟਰ ਨੂੰ ਅਵਾਰਡ ਮਿਲਦਾ ਆ। ਇਹ ਕ੍ਰੀਏਟਰ ਅਵਾਰਡ ਹੁੰਦਾ ਆ ਜਦੋਂ ਕਿ 1 ਲੱਖ ਸਬਸਕ੍ਰਾਈਬਰ ਤੁਹਾਡੇ ਹੋ ਜਾਂਦੇ ਆ ਤੇ ਉਸ ਤੋਂ ਬਾਅਦ ਤੁਹਾਨੂੰ ਇਹ ਜ਼ਰੂਰ ਮਿਲਦਾ, ਜੇਕਰ ਤੁਸੀਂ YouTube ਦੇ ਉੱਤੇ ਕੰਮ ਕਰਦੇ ਹੋ ਤਾਂ। ਤੇ ਮਿਲਦਾ ਸਿਰਫ ਤੇ ਸਿਰਫ ਦਰਸ਼ਕਾਂ ਦੀ ਵਜ੍ਹਾ ਕਰਕੇ ਆ, ਦਰਸ਼ਕਾਂ ਕਰਕੇ ਆ। ਜਿਹੜੇ ਦਰਸ਼ਕ ਚੈਨਲ ਨੂੰ ਪਿਆਰ ਕਰਦੇ ਆ, ਉਹਨਾਂ ਦਾ ਫੇਰ ਤੋਂ ਇੱਕ ਵਾਰੀ ਅਸੀਂ ਧੰਨਵਾਦ ਕਰਦੇ ਆ।
Thank you very much ਕਿ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ, ਤੁਹਾਡੇ ਕਰਕੇ ਸਾਨੂੰ ਪਿਆਰ ਮਿਲਦਾ ਪਿਆ ਤੇ ਇਸੇ ਤਰ੍ਹਾਂ ਪਿਆਰ ਆਪਣਾ ਬਣਾਈ ਰੱਖਿਓ। ਤੇ ਇੱਕ ਵਾਰੀ ਚੈੱਕ ਜ਼ਰੂਰ ਕਰ ਲਓ ਕਿ ਤੁਸੀਂ ਸਾਡਾ ਵੀਡੀਓ ਦੇਖ ਰਹੇ ਹੋ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕੀਤਾ ਕਿ ਨਹੀਂ ਕੀਤਾ। ਜੇ ਨਹੀਂ ਕੀਤਾ ਤੇ ਕਿਰਪਾ ਕਰਕੇ ਇੱਕ ਵਾਰੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਤੇ ਮਿਲਦੇ ਆ ਕਿਸੇ ਅਗਲੇ ਵੀਡੀਓ 'ਚ 2026 ਦੀ ਕਿਸੇ ਖੱਟੀ ਮਿੱਠੀ ਯਾਦ ਦੇ ਨਾਲ।